ਹੁਣ ਤੱਕ ਤਕਰੀਬਨ ਜੇ ਗਿਣਤੀ ਦੱਸੀਏ ਤਾਂ ਤਿੰਨ ਸੌ ਨੂੰ ਜਿਹੜਾ ਮੌਤ ਦਾ ਅੰਕੜਾ ਉਹ ਬਿਜਲੀ ਕਾਮਿਆਂ ਦਾ ਪਾਰ ਕਰ ਚੁੱਕਿਆ ਜੀ। ਤਕਰੀਬਨ ਕਾਮੇ ਆ ਜਿਹੜੇ ਲੋਕਾਂ ਦੇ ਘਰਾਂ ਦੇ ਬਲਬ ਜਗਾਉਂਦੇ ਜਗਾਉਂਦੇ ਆਪਦੇ ਘਰਾਂ ਦੇ ਜਿਹੜੇ ਬਲਬ ਉਹ ਸਦਾ ਲਈ ਬੁਝਾ ਚੁੱਕੇ ਆ। ਜਦੋਂ ਕਿਸੇ ਦਾ ਵੀ ਬੰਦਾ, ਕੋਈ ਬਜ਼ੁਰਗ ਆ ਜਾਂ ਕਿਵੇਂ ਕਿਵੇਂ ਵੀ ਕਹ ਲਓ, ਕਿਸੇ ਦੇ ਮਗਰ ਰੁਲਦਾ ਪਰਿਵਾਰ, ਤਾਂ ਉਹਨਾਂ ਦਾ ਕੋਈ ਹੋਰ ਕਮਾਈ ਦਾ ਜਿਹੜਾ ਸਾਧਨ ਨਹੀਂ ਹੁੰਦਾ ਗਾ। ਤਕਰੀਬਨ ਉਹਨਾਂ ਦੇ ਚੁੱਲ੍ਹੇ ਸਦਾ ਲਈ ਠੰਡੇ ਹੋ ਜਾਂਦੇ ਆ ਤੇ ਜਿਨ੍ਹਾਂ ਵਾਸਤੇ ਕੋਈ ਸਰਕਾਰ ਵੱਲੋਂ ਨਾ ਤਾਂ ਕੋਈ ਢੁਕਵੇਂ ਪ੍ਰਬੰਧ ਕੀਤੇ ਜਾਂਦੇ ਆ ਤੇ ਨਾ ਹੀ ਕੋਈ ਉਹਨੂੰ ਕੋਈ ਬਣਦੀ ਜਿਹੜੀ ਉਹਦੇ ਪਰਿਵਾਰ ਨੂੰ ਪੱਕੀ ਨੌਕਰੀ ਦਾ ਪ੍ਰਬੰਧ ਕੀਤਾ ਜਾਂਦਾ। ਦੇਖੋ ਜੀ, ਅਸੀਂ ਆਊਟਸੋਰਸ ਤੇ ਕੰਮ ਕਰ ਰਹੇ ਹਾਂ। ਜਿਹੜੀ ਕਦੇ ਸਰਕਾਰ ਕਹਿੰਦੀ ਸੀ ਵੀ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ ਇਹਨਾਂ ਨੇ ਵੀ ਜਿਹੜਾ ਹਰਾ ਪੈਨ ਆ ਵੀ ਉਹ ਸਿਰਫ ਪੱਕੇ ਕਰਨ ਲਈ ਚੱਲੂਗਾ, ਜਿਹੜਾ ਕੱਚਾ ਸ਼ਬਦ ਹੈ ਉਹ ਰਹਿਣ ਨਹੀਂ ਦਿੱਤਾ ਜਾਊਗਾ। ਤਕਰੀਬਨ ਹਰੇਕ ਨੂੰ ਨੌ ਸਾਲ, ਅੱਠ ਸਾਲ, ਸੱਤ ਸਾਲ ਤਕਰੀਬਨ ਹਰ ਇੱਕ ਕੰਮ ਇਹਨੂੰ ਹੋ ਚੁੱਕੀ ਹੈ ਜੀ। ਇਹਨਾਂ ਨੇ ਛੱਤੀ ਹਜ਼ਾਰ ਮੁਲਾਜ਼ਮ ਆ ਜਿਹੜੇ ਉਹ ਪਤਾ ਨਹੀਂ ਕਿੰਨੇ ਕੁ ਵਾਰੀ ਪੱਕੇ ਕਰਤੇ, ਪਰ ਅਸੀਂ ਸਾਰੇ ਅਸੀਂ ਆਊਟਸੋਰਸ ਹੀ ਆ, ਕੱਚੇ ਮੁਲਾਜ਼ਮ ਹੀ ਖੜੇ ਆ। ਅਸੀਂ ਪੰਜਾਬ ਦੇ ਹੀ ਵਸਨੀਕ ਆ ਜੀ। ਸਰ, ਹਜੇ ਤੱਕ ਸਾਡੇ ਤਾਂ ਸਾਹਮਣੇ ਨਾ ਤਾਂ ਕੋਈ ਸਾਡੇ ਰਿਸ਼ਤੇਦਾਰੀ ਚੋਂ ਪੱਕਾ ਕੀਤਾ ਗਿਆ, ਨਾ ਕੋਈ ਮੇਰਾ ਕੋਈ ਯਾਰ ਦੋਸਤ ਆ, ਨਾ ਕੋਈ ਸਾਡੀ ਕੋਈ ਜਥੇਬੰਦੀ ਚੋਂ ਪੱਕਾ ਕੀਤਾ ਗਿਆ। ਸਾਡੇ ਤਾਂ ਹਜੇ ਜਿਉਂਦੀਆਂ ਤਿਉਂ ਮੰਗਾਂ ਲਟਕਦੀਆਂ ਪਈਆਂ ਜੀ।
ਫਿਰ ਸਰਕਾਰ ਝੂਠ ਬੋਲ ਰਹੀ ਹੈ?
ਬਿਲਕੁਲ ਸ਼ਰੇਆਮ ਝੂਠ ਬੋਲਦੇ ਆ। ਸਾਡੇ ਨਾਲ ਮੀਟਰ ਰੀਡਰ ਖੜੇ ਆ ਜੀ ਮੁੰਡੇ, ਇਹਨਾਂ ਨੂੰ ਛੇ ਛੇ ਮਹੀਨੇ ਹੋ ਗਏ ਜਿਨ੍ਹਾਂ ਦੀਆਂ ਤਨਖਾਹਾਂ ਹੀ ਨਹੀਂ ਪਈਆਂ ਇਹਨਾਂ ਦੀਆਂ।
ਪੰਜਾਬ ਦੀ ਧਰਤੀ ਦੇ ਉੱਤੇ ਅੱਜ ਥਾਂ ਥਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਝੰਡਿਆਂ ਦੇ ਵਿੱਚ ਡੰਡੇ ਪਾ ਕੇ ਲੋਕ ਸੜਕਾਂ ਦੇ ਉੱਤੇ ਆਏ ਨੇ। ਆਹ ਜਿਹੜੇ ਮੇਰੇ ਸਾਹਮਣੇ ਨੌਜਵਾਨ ਖੜੇ ਨੇ, ਇਹ ਬਿਜਲੀ ਮਹਿਕਮੇ ਦੇ ਵਿੱਚ ਕੰਮ ਕਰਦੇ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਕਿਹੜੀ ਜਥੇਬੰਦੀ ਹੈ ਜੀ ਆਪਣੀ?
ਪਾਵਰਕਾਮ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ, ਤੇ ਇਸ ਦੇ ਵਿੱਚ ਅਸੀਂ ਸੀ ਐਚ ਬੀ ਕੰਮ ਹੈ ਜਿਹੜੇ ਕੰਪਲੇਂਟ ਸੈਂਟਰ ਦੇ ਕੰਮ ਕਰਦੇ ਹਾਂ, ਤੇ ਸਾਡੇ ਨਾਲ ਤਮਾਮ ਜਥੇਬੰਦੀਆਂ ਹੋਰ ਵੀ ਨੇ ਤੇ ਮੀਟਰ ਰੀਡਰ ਵੀ ਸਾਡੇ ਨਾਲ ਨੇ, ਜਿਨ੍ਹਾਂ ਨੂੰ ਕਿ ਪੰਜ ਪੰਜ ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ, ਤੇ ਅਸੀਂ ਵੀ ਜਿਹੜੇ ਨਿਗੁਣੀਆਂ ਤਨਖਾਹਾਂ ਤੇ ਕੰਮ ਕਰ ਰਹੇ ਹਾਂ ਜੀ। ਠੀਕ ਹੈ ਜੀ, ਸਾਨੂੰ ਕੋਈ ਦਸ ਦਸ ਬਾਰਾਂ ਬਾਰਾਂ ਹਜ਼ਾਰ ਦੇ ਨਾਲ ਤੁਹਾਨੂੰ ਪਤਾ ਵੀ ਚੁੱਲ੍ਹਾ ਨਹੀਂ ਚੱਲਦਾ। ਤੇ ਸਾਡੇ ਜਿਹੜੇ ਹੁਣ ਤੱਕ ਤਕਰੀਬਨ ਕੰਮ ਆ ਜਿਹੜੇ ਲੋਕਾਂ ਦੇ ਘਰਾਂ ਦੇ ਬਲਬ ਜਗਾਉਂਦੇ ਜਗਾਉਂਦੇ ਆਪਦੇ ਘਰਾਂ ਦੇ ਜਿਹੜੇ ਬਲਬ ਉਹ ਸਦਾ ਲਈ ਬੁਝਾ ਚੁੱਕੇ ਆ, ਤੇ ਜਿਨ੍ਹਾਂ ਨੂੰ ਕਿ ਸਰਕਾਰ ਵੱਲੋਂ ਕੋਈ ਢੁਕਵਾਂ ਪ੍ਰਬੰਧ ਨਹੀਂ ਕੀਤਾ ਜਾਂਦਾ। ਹੁਣ ਤੱਕ ਤਕਰੀਬਨ ਜੇ ਗਿਣਤੀ ਦੱਸੀਏ ਤਾਂ ਤਿੰਨ ਸੌ ਨੂੰ ਜਿਹੜਾ ਮੌਤ ਦਾ ਅੰਕੜਾ ਉਹ ਬਿਜਲੀ ਕਾਮਿਆਂ ਦਾ ਪਾਰ ਕਰ ਚੁੱਕਿਆ ਜੀ।
ਅੱਛਾ, ਤਿੰਨ ਸੌ ਤੋਂ ਉੱਪਰ ਹੋ ਗਏ ਆ ਬਿਜਲੀ ਕਾਮਿਆਂ ਦੀ ਮੌਤ।
ਹਾਂਜੀ ਹਾਂਜੀ ਹਾਂਜੀ।
ਕਾਰਨ ਕੀ ਆ? ਮੌਤ ਕਿਉਂ ਹੁੰਦੀ ਆ?
ਕਾਰਨ ਜੀ ਘਟੀਆ ਸੇਫਟੀ ਪ੍ਰਬੰਧ ਜੀ, ਬਿਜਲੀ ਬੋਰਡ ਦਾ ਮਾੜਾ ਸਿਸਟਮ। ਤੇ ਜਦੋਂ ਇੱਕ ਗੱਲ ਇਹ ਦਸ ਬਾਰਾਂ ਹਜ਼ਾਰ ਤੇ ਅਸੀਂ ਕੰਮ ਕਰਦੇ ਆ, ਜਦੋਂ ਕਿਸੇ ਦਾ ਵੀ ਬੰਦਾ, ਕੋਈ ਬਜ਼ੁਰਗ ਆ ਜਾਂ ਕਿਵੇਂ ਕਿਵੇਂ ਵੀ ਕਹ ਲਓ, ਕਿਸੇ ਦੇ ਮਗਰ ਰੁਲਦਾ ਪਰਿਵਾਰ, ਤਾਂ ਉਹਨਾਂ ਦਾ ਕੋਈ ਹੋਰ ਕਮਾਈ ਦਾ ਜਿਹੜਾ ਸਾਧਨ ਨਹੀਂ ਹੁੰਦਾ ਗਾ। ਤਕਰੀਬਨ ਉਹਨਾਂ ਦੇ ਚੁੱਲ੍ਹੇ ਸਦਾ ਲਈ ਠੰਡੇ ਹੋ ਜਾਂਦੇ ਆ, ਤੇ ਜਿਨ੍ਹਾਂ ਵਾਸਤੇ ਕੋਈ ਸਰਕਾਰ ਵੱਲੋਂ ਨਾ ਤਾਂ ਕੋਈ ਢੁਕਵੇਂ ਪ੍ਰਬੰਧ ਕੀਤੇ ਜਾਂਦੇ ਆ ਤੇ ਨਾ ਹੀ ਕੋਈ ਉਹਨੂੰ ਕੋਈ ਬਣਦੀ ਜਿਹੜੀ ਉਹਦੇ ਪਰਿਵਾਰ ਨੂੰ ਪੱਕੀ ਨੌਕਰੀ ਦਾ ਪ੍ਰਬੰਧ ਕੀਤਾ ਜਾਂਦਾ। ਦੇਖੋ ਜੀ, ਅਸੀਂ ਆਊਟਸੋਰਸ ਤੇ ਕੰਮ ਕਰ ਰਹੇ ਹਾਂ। ਜਿਹੜੀ ਕਦੇ ਸਰਕਾਰ ਕਹਿੰਦੀ ਸੀ ਵੀ ਸੱਤਾ 'ਚ ਆਉਣ ਤੋਂ ਪਹਿਲਾਂ ਸਾਡੇ ਨਾਲ ਵਾਅਦੇ ਕੀਤੇ ਸੀ ਇਹਨਾਂ ਨੇ ਵੀ ਜਿਹੜਾ ਹਰਾ ਪੈਨ ਆ ਵੀ ਉਹ ਸਿਰਫ ਪੱਕੇ ਕਰਨ ਲਈ ਚੱਲੂਗਾ, ਜਿਹੜਾ ਕੱਚਾ ਸ਼ਬਦ ਹੈ ਉਹ ਰਹਿਣ ਨਹੀਂ ਦਿੱਤਾ ਜਾਊਗਾ। ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਇੱਥੇ ਅਸੀਂ ਬਿਜਲੀ ਬੋਰਡ ਦੇ ਜਿੰਨੇ ਵੀ ਹੋਰ ਵੀ ਅਸੀਂ ਕੰਪਨੀਆਂ ਦੇ ਆਧਾਰ ਤੇ ਕੰਮ ਕਰ ਰਹੇ ਆ, ਸਾਡੇ ਹੀ ਮੁਲਾਜ਼ਮ ਆ, ਬਹੁਤ ਸਾਰੇ ਆਊਟਸੋਰਸ ਕੰਮ ਕਰ ਰਹੇ ਆ, ਤੇ ਪਰ ਕਿਸੇ ਨੂੰ ਵੀ ਹਜੇ ਤੱਕ ਪੱਕਾ ਨਹੀਂ ਕੀਤਾ ਗਿਆ।
ਤੇ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਤੁਹਾਨੂੰ ਦਸ ਬਾਰਾਂ ਹਜ਼ਾਰ ਨਾਲ ਗੁਜ਼ਾਰਾ ਨਹੀਂ ਹੁੰਦਾ, ਕੀ ਕੀ ਖਰਚੇ ਹੁੰਦੇ ਆ ਜਿਹਦਾ ਕਰਕੇ ਤੁਹਾਨੂੰ ਲੱਗਦਾ ਵੀ ਨਹੀਂ ਸਾਡੇ ਤੋਂ ਕਰ ਪਾ ਹੁੰਦਾ, ਘਰ ਨਹੀਂ ਚਲਾ ਹੁੰਦਾ?
ਦੇਖੋ ਜੀ, ਤੁਹਾਨੂੰ ਪਤਾ ਹੈ ਵੀ ਅੱਜ ਕੱਲ੍ਹ ਹਰ ਇੱਕ ਚੀਜ਼ ਮੁੱਲ ਦੀ ਹੈ, ਠੀਕ ਹੈ ਜੀ। ਘਰੇ ਹੁਣ ਰਸੋਈ ਦਾ ਖਰਚਾ ਵੀ ਹੈ ਸਾਰਾ, ਠੀਕ ਹੈ, ਲੱਕੜ ਬਾਲਣ ਦਾ ਖਰਚਾ ਵੀ ਹੈ, ਦੁੱਧ ਦਾ ਵੀ ਖਰਚਾ ਹੈ ਤੇ ਬੱਚਿਆਂ ਦੇ ਸਕੂਲਾਂ ਦਾ ਖਰਚਾ ਵੀ ਹੈ ਤੇ ਹੋਰ ਆਪ ਦਾ ਵੀ ਖਰਚੇ ਹੈ ਜੀ ਸਾਡੇ, ਜਿਹੜੇ ਕਿ ਤੁਹਾਨੂੰ ਪਤਾ ਵੀ ਆਪਣੇ ਇੰਨੇ ਕੁ ਪੈਸਿਆਂ ਨਾਲ ਨਹੀਂ ਪੂਰੇ ਹੁੰਦੇ।
ਜਿਹੜੀ ਆਈ ਚਲਾਈ ਮਸਾਂ ਚੱਲਦੀ ਹੈ।
ਆਈ ਚਲਾਈ ਵੀ ਮਸਾਂ ਹੀ ਚੱਲਦੀ ਹੈ ਜੀ।
ਅੱਛਾ, ਕਿੰਨੇ ਟਾਈਮ ਤੋਂ ਹੈਗੇ ਹੋ ਤੁਸੀਂ ਇਹ ਕੰਮ ਕਰ ਰਹੇ
ਹਾਂਜੀ। ਅਸੀਂ ਜੀ ਕੋਈ ਦੋ ਹਜ਼ਾਰ ਚੌਦਾਂ ਤੋਂ ਕੰਮ ਕਰ ਰਿਹਾ, ਕੋਈ ਪੰਦਰਾਂ ਤੋਂ ਕਰ ਰਿਹਾ, ਤਕਰੀਬਨ ਹਰੇਕ ਨੂੰ ਨੌਂ ਸਾਲ, ਅੱਠ ਸਾਲ, ਸੱਤ ਸਾਲ ਤਕਰੀਬਨ ਹਰ ਇੱਕ ਕੰਮ ਇਹਨੂੰ ਹੋ ਚੁੱਕੀ ਹੈ ਜੀ।
ਹੋ? ਹਾਂ, ਅੱਛਾ, ਤੇ ਹਲੇ ਤੱਕ ਕੋਈ ਵੀ ਐਕਸਟਰਾ ਸਹੂਲਤ ਨਹੀਂ, ਨਾ ਤੁਹਾਨੂੰ ਪੱਕੇ ਕੀਤਾ ਹੈ?
ਹਾਂਜੀ। ਨਹੀਂ ਜੀ, ਸਾਨੂੰ ਪਿਛਲੀਆਂ ਸਰਕਾਰਾਂ ਨੇ ਵੀ ਇਦਾਂ ਹੀ ਲਾਰੇ ਲਾਉਂਦੀਆਂ ਰਹੀਆਂ ਤੇ ਜਿਹੜੀ ਸੱਤਾ 'ਚ ਮੌਜੂਦਾ ਸਰਕਾਰ ਆਮ ਆਦਮੀ ਦੀ ਹੁਣ, ਇਹਨਾਂ ਨੇ ਵੀ ਸਾਡੇ ਨਾਲ ਸੱਤਾ 'ਚ ਆਉਣ ਤੋਂ ਪਹਿਲਾਂ ਵਾਅਦਾ ਕੀਤਾ ਸੀ ਵੀ ਤੁਹਾਨੂੰ ਸਾਡੀ ਸਰਕਾਰ ਆਉਣ ਦਿਓ ਤੇ ਤੁਹਾਡਾ ਪਹਿਲੀ ਕੈਬਨਿਟ ਦੇ ਵਿੱਚ ਬੈਠ ਕੇ ਤੁਹਾਡੇ ਮਸਲੇ ਜਿਹੜੇ ਉਹਨਾਂ ਨੂੰ ਹੱਲ ਕੀਤਾ ਜਾਊਗਾ। ਆਹ ਵੱਡੇ ਵੱਡੇ ਫਲੈਕਸ ਬੋਰਡ ਤਾਂ ਲਾ ਦਿੱਤੇ ਜਾਂਦੇ ਆ, ਹਰ ਇੱਕ ਮੇਰੇ ਖਿਆਲ ਵੀ ਕੋਈ ਰੋਡ ਦਾ ਇਹੋ ਜਿਹਾ ਖੰਭਾ ਨਹੀਂ ਛੱਡਿਆ ਜਾਂਦਾ ਵੀ ਜਿਹਦੇ ਤੇ ਕੋਈ ਫਲੈਕਸ ਬੋਰਡ ਨਾ ਲੱਗਿਆ ਹੋਵੇ, ਕਿਉਂਕਿ ਪਹਿਲਾਂ ਤੁਸੀਂ ਪਿਛਲੀਆਂ ਸਰਕਾਰਾਂ ਮੌਕੇ ਵੀ ਦੇਖਿਆ, ਚੰਨੀ ਵੇਲੇ ਵੀ ਦੇਖਿਆ, ਬਾਦਲ ਵੇਲੇ, ਕੈਪਟਨ ਵਾਲੇ ਸਾਰਿਆਂ ਬਾਰੇ ਦੇਖਿਆ ਤੁਸੀਂ। ਇਹਨਾਂ ਨੇ ਛੱਤੀ ਹਜ਼ਾਰ ਮੁਲਾਜ਼ਮਾਂ ਜਿਹੜੇ ਉਹ ਪਤਾ ਨਹੀਂ ਕਿੰਨੇ ਕੁ ਵਾਰੀ ਪੱਕੇ ਕਰਤੇ, ਪਰ ਅਸੀਂ ਸਾਰੇ ਅਸੀਂ ਆਊਟਸੋਰਸ ਹੀ ਆ, ਕੱਚੇ ਮੁਲਾਜ਼ਮ ਹੀ ਖੜੇ ਆ, ਅਸੀਂ ਪੰਜਾਬ ਦੇ ਹੀ ਵਸਨੀਕ ਆ ਜੀ।
ਆਹੋ, ਫਲੈਕਸ ਬੋਰਡ ਤੇ ਤਾਂ ਲਿਖਿਆ ਹੁੰਦਾ ਵੀ ਪੱਕੇ ਕਰਤੇ ਆ, ਪਰ ਤੁਸੀਂ ਖੜੇ ਕਹਿ ਰਹੇ ਹੋ ਵੀ ਨਹੀਂ ਹੋਏ ਆ ਨਾ ਪੱਕੇ।
ਬਿਲਕੁਲ ਜੀ, ਹਾਂਜੀ ਹਾਂਜੀ।
ਕਿੰਨੇ ਕਾ ਜਿਹੜੇ ਪੱਕੇ ਹੋ ਗਏ ਤੁਹਾਨੂੰ ਲੱਗਦਾ?
ਸਰ, ਹਜੇ ਤੱਕ ਸਾਡੇ ਤਾਂ ਸਾਹਮਣੇ ਨਾ ਤਾਂ ਕੋਈ ਸਾਡੇ ਰਿਸ਼ਤੇਦਾਰੀ ਚੋਂ ਪੱਕਾ ਕੀਤਾ ਗਿਆ, ਨਾ ਕੋਈ ਮੇਰਾ ਕੋਈ ਯਾਰ ਦੋਸਤ ਆ, ਨਾ ਕੋਈ ਸਾਡੀ ਕੋਈ ਜਥੇਬੰਦੀ ਚੋਂ ਪੱਕਾ ਕੀਤਾ ਗਿਆ। ਸਾਡੇ ਤਾਂ ਹਜੇ ਜਿਉਂਦੀਆਂ ਤਿਉਂ ਮੰਗਾਂ ਲਟਕਦੀਆਂ ਪਈਆਂ ਜੀ।
ਫਿਰ ਸਰਕਾਰ ਝੂਠ ਬੋਲ ਰਹੀ ਹੈ?
ਬਿਲਕੁਲ ਸ਼ਰੇਆਮ ਝੂਠ ਬੋਲਦੇ ਆ। ਸਾਡੇ ਨਾਲ ਮੀਟਰ ਰੀਡਰ ਖੜੇ ਆ ਜੀ ਮੁੰਡੇ, ਇਹਨਾਂ ਨੂੰ ਛੇ ਛੇ ਮਹੀਨੇ ਹੋ ਗਏ ਜਿਨ੍ਹਾਂ ਦੀਆਂ ਤਨਖਾਹਾਂ ਹੀ ਨਹੀਂ ਪਈਆਂ ਇਹਨਾਂ ਦੀਆਂ।